ਸਤਨਾਮ। ਧੰਨ waheguru ਸਾਹਿਬ ਜੀ। ਡੰਡੌਤ ਬੰਦਨ ਅਨਕ ਵਾਰ। ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਸੋਏ ਸੁਲੰਦੜੀ ਮੇਰਾ ਤਨ ਮਨ ਮੌਲਾ। ਨਾਮ ਜਪੰਦੜੀ ਲਾਲੀ। ਪੰਧ ਜੁਲੰਦੜੀ ਮੇਰਾ ਅੰਦਰ ਠੰਡਾ। ਗੁਰਦਰਸ਼ਨ ਦੇਖ ਨਿਹਾਲੀ। ਪੰਧ ਜੁਲੰਦੜੀ ਮੇਰਾ ਅੰਦਰ ਠੰਡਾ। ਗੁਰਦਰਸ਼ਨ ਦੇਖ ਨਿਹਾਲੀ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਪਰਿਪੂਰਨ ਪਰਮਾਤਮਾ ਅਕਾਲ ਪੁਰਖ waheguru ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸਰਵਣ ਕਰਨ ਦਾ ਸੁਭਾਗਾ ਸਮਾਂ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ ਦਾਤਾਰ ਜੀਆਂ ਦੀ ਰਹਿਮਤ ਦਾ ਸਦਕਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਲੜੀਵਾਰ ਸ਼ਬਦ ਵਿਚਾਰ ਦੇ ਵਿੱਚ ਕੱਲ ਰੋਜ਼ ਆਪਾਂ ਰਾਗ ਆਸਾ ਮਹੱਲਾ ਪੰਜਵਾਂ ਇਸ ਸਿਰਲੇਖ ਦੇ ਹੇਠ ਤਰਤਾਲੀਵੇਂ ਸ਼ਬਦ ਦੀ ਵਿਚਾਰ ਪ੍ਰਾਰੰਭ ਕੀਤੀ।
ਰਹਾਉ ਦੇ ਬੰਦ ਦੀ ਪਹਿਲੀ ਪੰਕਤੀ ਹੀ ਦਾਤਾਰ ਜੀਆਂ ਨੇ ਸਾਨੂੰ ਬਖਸ਼ਿਸ਼ ਕੀਤੀ, ਤੇਰਾ ਜਨ ਨਿਰਤ ਕਰੇ ਗੁਣ ਗਾਵੈ। ਹੇ ਅਕਾਲ ਪੁਰਖ waheguru ਜੀ, ਜਿਹੜਾ ਤੇਰਾ ਸੇਵਕ ਆ, ਤੇਰਾ ਜਨ ਆ, ਉਹਨੂੰ ਸਰੀਰ ਨਾਲ ਨੱਚਣ ਦੀ ਲੋੜ ਨਹੀਂ ਪੈਂਦੀ, ਉਹ ਮਨ ਕਰਕੇ ਹੀ ਇੰਨਾ ਮਸਤ ਹੋ ਜਾਂਦਾ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਇੰਨੀ ਉੱਚੀ ਅਵਸਥਾ ਹੋ ਜਾਂਦੀ ਉਹਦੀ, ਦੁੱਖਾਂ ਦੇ ਵਿੱਚ ਵੀ ਦੁੱਖ ਨਹੀਂ ਮਨਾਉਂਦਾ। ਆਓ ਇਹਨੂੰ ਹੋਰ ਗੁਰੂ ਕੀ ਬਾਣੀ ਦੇ ਵਿੱਚੋਂ, ਗੁਰੂ ਕੇ ਇਤਿਹਾਸ ਦੇ ਵਿੱਚੋਂ ਲੱਭਣ ਖੋਜਣ ਦਾ ਯਤਨ ਕਰੀਏ। ਵਿਚਾਰਾਂ ਦੀ ਪ੍ਰਾਰੰਭਤਾ ਤੋਂ ਪਹਿਲਾਂ ਰਲ ਮਿਲ ਕੇ ਗੁਰੂ ਕੀ ਫਤਿਹ ਸਾਂਝੀ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਪਿਆਰ ਅਦਬ ਸਹਿਤ ਗੁਰੂ ਕੀ ਫਤਿਹ ਪ੍ਰਵਾਨ ਕਰਨੀ ਜੀ। waheguru ਜੀ ਕਾ khalsa, waheguru ਜੀ ਕੀ ਫਤਿਹ। ਧੰਨ waheguru ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਰਾਗ ਆਸਾ ਦੇ ਅੰਦਰ ਪੰਚਮ ਗੁਰਦੇਵ ਆਪਣੀ ਮੁਬਾਰਕ ਰਸਨਾ ਤੋਂ ਇਹ ਸ਼ਬਦ ਸਾਨੂੰ ਬਖਸ਼ਿਸ਼ ਕਰ ਰਹੇ ਆ। ਤੇਰਾ ਜਨ ਨਿਰਤ ਕਰੇ ਗੁਣ ਗਾਵੈ। ਹੇ ਅਕਾਲ ਪੁਰਖ waheguru ਜੀ, ਜਿਹੜਾ ਤੇਰਾ ਸੇਵਕ ਆ ਉਹਦੀ ਭਗਤੀ ਹੀ ਨਿਰਤ ਬਣ ਜਾਂਦੀ ਆ। ਇੰਨੀ ਉੱਚੀ ਅਵਸਥਾ ਹੋ ਜਾਂਦੀ ਆ ਕਿ ਗੁਰਮੁਖੋ ਦੁੱਖਾਂ ਦੇ ਵਿੱਚ ਦੁੱਖ ਤੇ ਸੁੱਖਾਂ ਦੇ ਵਿੱਚ ਬਹੁਤਾ ਸ਼ੋਰ ਸ਼ਰਾਬਾ ਨਹੀਂ ਕਰਦਾ, ਐਸੀ ਉਹਦੀ ਅਵਸਥਾ ਹੈ। ਇੱਕ ਨਹੀਂ ਬੇਅੰਤ ਉਦਾਹਰਣਾਂ ਨੇ ਇਤਿਹਾਸ ਦੇ ਅੰਦਰ, ਜਿਨ੍ਹਾਂ ਨੂੰ ਆਪਾਂ ਪਿਛਲੇ ਦਿਨੀ ਵੀ ਸਾਂਝਾ ਕੀਤਾ। ਕੱਲ ਰੋਜ਼ ਆਪਾਂ ਗੁਰੂ ਕੇ ਪਿਆਰੇ ਭਾਈ ਸਾਹਿਬ ਭਾਈ ਮਤੀ ਦਾਸ ਜੀਆਂ ਦੀ ਉਦਾਹਰਣ ਲਈ। ਸੌਖਾ ਨਹੀਂ ਹੈ ਗੁਰਮੁਖੋ, ਬੜੀਆਂ ਔਖੀਆਂ ਘਾਟੀਆਂ ਨੇ ਇਹ, ਪਰ ਪ੍ਰੇਮ ਦੇ ਅੰਦਰ ਉਸ ਨਿਰੰਕਾਰ ਪਾਤਸ਼ਾਹ waheguru ਜੀ ਦੇ ਚਰਨਾਂ 'ਚ ਐਸੀ ਸੁਰਤ ਜੁੜਦੀ ਆ ਵੀ ਗੁਰਮੁਖੋ ਜੋ ਨਾ ਕਿਹਾ ਜਾ ਸਕਦਾ, ਨਾ ਸਹਿਆ ਜਾ ਸਕਦਾ, ਗੁਰਮੁਖ ਜਨ ਐਸੀਆਂ ਅਵਸਥਾ ਵੀ ਪ੍ਰਾਪਤ ਕਰ ਜਾਂਦੇ ਆ।
ਤੇ ਆਪਾਂ ਅੱਜ ਬੇਨਤੀ ਕੀਤੀ ਵੀ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਪੰਚਮ ਗੁਰਦੇਵ ਜੀਆਂ ਨੂੰ ਇੱਕ ਤੇ ਆਪਾਂ ਉਹ ਕਹਿੰਦੇ ਵੀ ਗੁਰਮੁਖੋ, ਇੱਕ ਨਾਮ ਹੀ ਗੁਰਮੁਖਾ, ਗੁਰਮੁਖ ਨਾਮ ਦਾ ਗੁਰਸਿੱਖ ਪੰਚਮ ਗੁਰਦੇਵ ਜੀਆਂ ਨੂੰ ਵੀ ਦੀਵਾਨ ਦੀ ਸਮਾਪਤੀ ਤੋਂ ਉਪਰੰਤ ਇੱਕ ਸਵਾਲ ਕਰਦਾ। ਉਹ ਸਵਾਲ ਕਿਉਂ ਹੁੰਦਾ? ਉਹ ਸਵਾਲ ਇਸ ਕਰਕੇ ਹੁੰਦਾ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਨ ਤੈਸਾ ਅਪਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਮਾਲਕ ਜੀਆਂ ਨੇ ਇਸ ਪਾਵਨ ਪਵਿੱਤਰ ਪਦੇ ਦੀ ਵਿਆਖਿਆ ਕੀਤੀ। ਸਮਾਪਤੀ ਹੋਈ ਤੇ ਉਸ ਗੁਰਮੁਖ ਨਾਂ ਦੇ ਗੁਰਸਿੱਖ ਨੇ ਉੱਠ ਕੇ ਮਾਲਕ ਜੀਆਂ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਜਿਹੜੇ ਬਚਨ ਤੁਸੀਂ ਅੱਜ ਸਾਨੂੰ ਸਰਵਣ ਕਰਾਏ ਆ ਨਾ ਦਾਤਾਰ ਜੀ, ਕੀ ਐਸੀ ਅਵਸਥਾ ਦਾ ਕੋਈ ਹੈ ਵੀ ਹੈ ਜਾਂ ਕੇਵਲ ਇਹ ਇੱਕ ਕਵੀ ਦੀ ਰਚਨਾ ਹੈ? ਕਵੀ ਨੇ ਰਚਨਾ ਰਚ ਦਿੱਤੀ, ਖਿਆਲ ਆ ਉਹਦਾ। ਤੇ ਗੁਰਮੁਖੋ ਰਹਿਮਤਾਂ ਦੇ ਦਾਤੇ ਮੁਸਕਰਾ ਕੇ ਕਹਿੰਦੇ, ਗੁਰਮੁਖਾ ਅਸੀਂ ਸਮਝਦੇ ਹਾਂ ਤੇਰੀ ਭਾਵਨਾ ਨੂੰ, ਜੇ ਤੂੰ ਸੱਚਮੁੱਚ ਦੇਖਣਾ ਚਾਹੁੰਦਾ ਤੇ ਇਉਂ ਕਰ, ਸਾਡੇ ਕੋਲੋਂ ਜਾ, ਆ ਮਦਰਾਸ ਦੇ ਅੰਦਰ ਐਡਰੈਸ ਆ, ਇਹ ਪਤਾ ਹੈ, ਇਸ ਤੇ ਜਾ ਤੇ ਭਾਈ ਭਿਖਾਰੀ ਨਾਮ ਦਾ ਗੁਰਸਿੱਖ ਰਹਿੰਦਾ। ਗਾਥਾ ਤੁਸੀਂ ਸਾਰੀ ਸਰਵਣ ਕੀਤੀ, ਆਪਾਂ ਕੇਵਲ ਟੂਕ ਮਾਤਰ ਸਮਝਣਾ ਹੀ ਆ। ਤੇਰਾ ਜਨ ਨਿਰਤ ਕਰੇ ਗੁਣ ਗਾਵੈ। ਜਾਂਦਾ ਸਾਰਾ ਉਹ ਮਾਹੌਲ ਵੇਖਦਾ, ਇੱਥੇ ਤੇ ਕੋਈ ਐਸੀ ਗੱਲ ਨਹੀਂ ਹੈ ਵੀ ਤੈਸਾ ਮਾਨ ਤੈਸਾ ਅਪਮਾਨ, ਇੱਥੇ ਹਰਖ ਸੋਗ ਦੀ ਤੇ ਕੋਈ ਗੱਲ ਹੀ ਨਹੀਂ ਹੈ, ਇੱਥੇ ਤੇ ਖੁਸ਼ੀਆਂ ਖੁਸ਼ੀਆਂ ਵਾ। ਪਰ ਗੁਰਮੁਖਾ ਤੂੰ ਇਹ ਦੱਸਣਾ ਨਹੀਂ ਹੈ ਵੀ ਮੈਂ ਕਿਸ ਕਾਰਜ ਵਾਸਤੇ ਆਇਆ, ਬਸ ਤੂੰ ਦੇਖੀ ਉੱਥੇ। ਤੇ ਆਪ ਜੀਆਂ ਨੂੰ ਪਤਾ ਫਿਰ ਸਾਰਾ ਭਾਣਾ ਵਰਤਦਾ। ਪੁੱਤਰ ਚੜ੍ਹਾਈ ਕਰਦਾ ਤੇ ਜਿਹੜੇ ਹੱਥਾਂ ਨਾਲ ਗਿੱਧੇ ਭੰਗੜੇ ਪੈ ਰਹੇ ਆ, ਉਹਨਾਂ ਹੱਥਾਂ ਨਾਲ ਵੈਣ ਪਿੱਟਣਾ ਸ਼ੁਰੂ ਹੋ ਗਿਆ।
ਤੇ ਭਾਈ ਭਿਖਾਰੀ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤ ਮਿੱਤਰਾਂ ਨੂੰ, ਸਾਕ ਸੰਬੰਧੀਆਂ ਨੂੰ ਕੀ ਕਹਿੰਦੇ ਆ? ਨਾ ਬਈ ਮੇਰੇ ਪੁੱਤਰ ਨੂੰ ਕਿਸੇ ਨੇ ਰੋਣਾ ਪਿੱਟਣਾ ਨਹੀਂ ਹੈ, ਬੈਠੋ ਤੇ ਰੱਬ ਦੇ ਗੁਣ ਗਾਓ। ਜਿਹੜੇ ਪੱਲੜ ਸਿਉਂ ਰਿਹਾ ਸੀ ਨਾ, ਉਹ ਪਹਿਲਾਂ ਜਦੋਂ ਗੁਰਮੁਖ ਆਇਆ ਸੀ ਉਦੋਂ ਮਨ ਚ ਆਇਆ ਸੀ ਵੀ ਇਹ ਇੱਥੇ ਕੀ ਕੰਮ ਆਉਣਗੇ। ਹੁਣ ਸਮਝ ਪਈ ਵੀ ਭਿਖਾਰੀ ਜੀਆਂ ਨੂੰ ਤੇ ਪਤਾ ਸੀ, ਮੌਕਾ ਦੇਖਿਆ, ਇਕੱਲਿਆਂ ਨੂੰ ਪਾਇਆ ਤੇ ਕੀ ਕਹਿੰਦਾ ਭਾਈ ਭਿਖਾਰੀ, ਜਦੋਂ ਤੁਹਾਨੂੰ ਪਤਾ ਸੀ ਵੀ ਇਹ ਭਾਣਾ ਵਰਤਣਾ ਤੇ ਤੁਸੀਂ ਗੁਰੂ ਚਰਨਾਂ 'ਚ ਅਰਦਾਸ ਨਹੀਂ ਕੀਤੀ। ਆਪਣੀ ਭਾਵਨਾ ਵੀ ਹੁੰਦੀ ਆ ਵੀ ਮਹਾਰਾਜ ਦੁੱਖ ਆਵੇ ਨਾ ਸੌਖੀ ਰਵੇ, ਤੁਸੀਂ ਗੁਰੂ ਸਾਹਿਬ ਨੂੰ ਕਹਿਣਾ ਸੀ। ਤੇ ਗੁਰਮੁਖੋ ਹੈਰਾਨ ਹੋਈਦਾ ਗੁਰੂ ਕੇ ਸਿੱਖ ਦੇ ਬਚਨ ਪੜ੍ਹ ਕੇ। ਤੁਸੀਂ ਗੁਰੂ ਚਰਨਾਂ 'ਚ ਅਰਦਾਸ ਕਰਦੇ ਹੋ, ਕਹਿੰਦੇ ਕੀਤੀ ਸੀ। ਤੇ ਲੰਮਾ ਹੌਂਕਾ ਲੈ ਕੇ ਗੁਰਮੁਖ ਕਹਿੰਦਾ ਉਹ ਗੁਰੂ ਨੇ ਸੁਣੀ ਨਹੀਂ ਫਿਰ ਤੁਹਾਡੀ ਅਰਦਾਸ। ਉਹ ਕਹਿੰਦੇ ਨਹੀਂ ਸੁਣੀ ਆ, ਸੁਣੀ ਕਿੱਥੇ, ਤੁਹਾਡਾ ਪੁੱਤਰ ਤੇ ਚੜ੍ਹਾਈ ਕਰੇਗਾ। ਉਹ ਕਹਿੰਦੇ ਮੈਂ ਇਹ ਅਰਦਾਸ ਥੋੜ੍ਹਾ ਕੀਤੀ ਸੀ ਮਹਾਰਾਜ ਮੇਰਾ ਪੁੱਤ ਨਾ ਚੜ੍ਹਾਈ ਕਰੇ। ਇਹਦੀ ਬਾਬਤ ਤੇ ਪਤਾ ਹੀ ਆ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਗੁਰਮੁਖਾਏ ਤੇ ਪਤਾ ਜਿਹਦੀ ਵਸਤ ਉਹ ਜਦੋਂ ਚਾਹਵੇ ਲੈ ਜਾ ਸਕਦਾ, ਤੇ ਕਾਹਦਾ ਰੋਸ ਆ? ਫਿਰ ਤੁਸੀਂ ਕਾਹਦੀ ਅਰਦਾਸ ਕੀਤੀ? ਗੁਰਮੁਖਾ ਮੈਂ ਗੁਰੂ ਚਰਨਾਂ 'ਚ ਅਰਦਾਸ ਕੀਤੀ ਸੀ ਮਾਲਕ ਜੀ, ਐ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ, ਤਰਸ ਕਰਿਓ, ਰਹਿਮਤ ਕਰਿਓ, ਜਿਹੜਾ ਖੇੜਾ ਇਸ ਵਕਤ ਮੇਰੇ ਅੰਦਰ ਵਰਤ ਰਿਹਾ ਨਾ, ਜਿਹੜਾ ਆਨੰਦ ਮੇਰੇ ਅੰਦਰ ਇਸ ਟਾਈਮ ਆ ਤੇਰੇ ਗੁਣ ਗਾਉਂਦਿਆਂ, ਮਾਲਕਾ ਤਰਸ ਕਰਿਓ ਜਦੋਂ ਮੈਂ ਕੱਲ ਆਪਣੇ ਪੁੱਤਰ ਦੀ ਸਰੀਰ ਕੋਲ ਬੈਠਾ ਹੋਵਾਂ ਤੇ ਇਹ ਆਨੰਦ ਨਾ ਗਵਾਚੇ। ਤੇ ਮੇਰੇ ਮਾਲਕ ਨੇ ਉਹ ਅਰਦਾਸ ਸੁਣੀ, ਮੇਰੇ ਅੰਦਰ ਦਾ ਆਨੰਦ ਖੇੜਾ ਉਸੇ ਤਰ੍ਹਾਂ ਹੀ ਆ। ਮੈਨੂੰ ਇਹ ਸਮਝ ਆ ਮੇਰੇ ਮਾਲਕ ਨੇ ਮੈਨੂੰ ਇਹ ਦਾਤ ਦਿੱਤੀ ਆ ਕਿ ਕੇਤਿਆਂ ਕੇ ਬਾਪ, ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਫਨੋਏ, ਬਾਣੀ ਦਾ ਬਚਨ। ਸੋ ਕਹਿਣ ਤੋਂ ਭਾਵ ਆਪਣੇ ਵਾਸਤੇ ਗੁਰਮੁਖੋ ਸਰੀਰ ਨਾਲ ਨੱਚਣਾ ਬੜਾ ਸੌਖਾ, ਪਰ ਆਹ ਭਗਤੀ ਜਿਹੜੀ ਆ ਇਹ ਸਾਡੇ ਵੱਸੋਂ ਬਾਹਰ, ਅਸੀਂ ਇਹ ਭਗਤੀ ਨਹੀਂ ਕਰ ਰਹੇ। ਤੇ ਸਾਡੇ ਬਾਪੂ ਨੇ ਭਗਤੀ ਇਹ ਦੱਸੀ ਸੀ।
ਸਾਡੇ ਬਾਪੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਉਹਨਾਂ ਨੇ ਤੇ ਦੱਸੋ ਕੋਈ ਸਾਨੂੰ ਪ੍ਰੇਮਾ ਭਗਤੀ ਸੀ ਗੁਰਮੁਖੋ, ਪਰ ਇਹ ਅਸੀਂ ਕੀਤੀ ਕੋਈ ਨਹੀਂ ਹੈ, ਇਧਰੋਂ ਅਸੀਂ ਮੁੱਖ ਹੀ ਨਹੀਂ ਕਰਦੇ। ਅੱਛਾ, ਕਿੰਨਾ ਕੁ ਆਨੰਦ ਹੁੰਦਾ ਜੀ ਉਹਨਾਂ ਦੇ ਅੰਦਰ। ਰਬਾਬ ਪਖਾਵਜ ਤਾਲ ਘੁੰਗਰੂ, ਅਨਹਦ ਸ਼ਬਦ ਬਜਾਵੈ ਰਹਾਉ। ਰਬਾਬ ਸੰਗੀਤ ਦਾ ਬਹੁਤ ਮਿੱਠਾ ਗੁਰਮੁਖੋ ਸਾਜ਼ ਆ। ਬਾਪੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਉੱਨੀ ਰਾਗਾਂ ਦੇ ਵਿੱਚ ਰਬਾਬ ਤੇ ਹੀ ਗੁਰਮੁਖੋ ਪ੍ਰਮਾਤਮਾ ਦੇ ਗੁਣ ਗਾਏ। ਤੇ ਭਾਈ ਸਾਹਿਬ ਭਾਈ ਮਰਦਾਨਾ ਉਹ ਸੰਗੀਤ ਸਮਰਾਟ ਜਿਹਨੂੰ ਅਸੀਂ ਕੇਵਲ ਔਰ ਕੇਵਲ ਇੱਕ ਕਾਨੂੰਨ ਬਣਾ ਕੇ ਪੇਸ਼ ਕਰਦੇ ਹਾਂ, ਉਹਨੂੰ ਭੁੱਖ ਲੱਗ ਗਈ, ਉਹਨੂੰ ਧਿਆ ਲੱਗ ਗਈ, ਉਹ ਰੁੱਸ ਗਿਆ, ਉਹ ਮੰਨ ਗਿਆ, ਉਹ ਭੱਜ ਗਿਆ। ਅਸੀਂ ਕੇਵਲ ਕਾਨੂੰਨ ਹੀ ਬਣਾਈ ਬੈਠੇ ਹਾਂ ਉਹਨੂੰ। ਸੰਗੀਤ ਸਮਰਾਟ ਗੁਰਮੁਖੋ, ਸੰਸਾਰ ਜਦੋਂ ਕਿਸੇ ਦਿਨ ਨਾ ਸੰਗੀਤ ਦੇ ਧਨੀ ਦੀ ਗੱਲ ਹੁੰਦੀ ਹੈ ਤੇ ਉਦੋਂ ਕਹਿੰਦਾ ਤਾਨਸੇਨ ਆ ਜੀ ਸੰਗੀਤ ਸਮਰਾਟ। ਉਹ ਨਹੀਂ ਭਾਈ, ਤਾਨਸੇਨ ਤੇ ਪੋਤਾ ਚੇਲਾ ਬਾਬੇ ਮਰਦਾਨੇ ਦਾ। ਜੇ ਉਹਦੇ ਇੰਨੇ ਗੁਣ ਗਾਏ ਜਾਂਦੇ ਆ ਤੇ ਜਿਹੜਾ ਦਾਦਾ ਉਹਦੇ ਵਿੱਚ ਕਿੰਨੇ ਗੁਣ ਹੋਣਗੇ, ਕਦੇ ਧਿਆਨ ਤੇ ਮਾਰੋ। ਸੋ ਰਹੋ ਵਿਚਾਰ ਰਬਾਬ ਬਾਪੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਪਿਆਰਾ ਸਾਜ ਮਰਦਾਨਿਆ। ਬੇਬੇ ਨਾਨਕ ਜੀਆਂ ਬੇਬੇ ਨਾਨਕੀ ਜੀਆਂ ਤੋਂ ਮਾਇਆ ਲੈ ਕੇ ਜਾਣੀ ਆ ਤੇ ਫਰੰਦੇ ਤੋਂ ਰਬਾਬ ਲੈ ਕੇ ਆਉਣੀ ਆ। ਤੇ ਅੱਗੋਂ ਫਰੰਦਾ ਵੀ ਐਸਾ ਗੁਰਮੁਖੋ ਕਾਰੀਗਰ, ਰਬਾਬ ਤਿਆਰ ਕੀਤੀ ਤੇ ਪੁੱਛਿਆ ਇਹਦੀ ਭੇਟਾ ਕਿਹਨੇ ਮੰਗਾਈ ਹੈ? ਇਹ ਨਾਨਕ ਜੀਆਂ ਨੇ। ਮਰਦਾਨਿਆ ਇਹਦੀ ਭੇਟਾ ਇੱਕੋ ਹੀ ਆ, ਹੋਰ ਇਹਦੀ ਭੇਟਾ ਕੋਈ ਨਹੀਂ। ਦੱਸੋ ਜੀ ਕਿੰਨੀ ਭੇਟਾ ਮੈਨੂੰ ਬੇਬੇ ਨਾਨਕੀ ਨੇ ਮਾਇਆ ਦੇ ਕੇ ਤੋਰਿਆ, ਦੱਸੋ। ਮਰਦਾਨਿਆ ਇਹ ਇਹਦੀ ਭੇਟਾ ਨਹੀਂ ਹੈ, ਪੈਸਾ ਥੋੜ੍ਹਾ ਇਹਦੀ ਭੇਟਾ। ਫਿਰ ਜੀ ਮਰਦਾਨਿਆ ਇਹਦੀ ਭੇਟਾ ਇੱਕੋ ਹੀ ਆ, ਇਹ ਕੇਵਲ ਔਰ ਕੇਵਲ ਨਾਨਕ ਦੇ ਨਾਲ ਵੱਜੂ, ਹੋਰ ਕਿਧਰੇ ਨਹੀਂ ਵੱਜਣੀ ਇਹ। ਬਸ ਇਹ ਨਾ ਹੋਵੇ ਵੀ ਤੂੰ ਆਪਦੇ ਗਾਣੇ ਗਾਉਣ ਬਹਿ ਜਾਵੇਂ। ਸਤਵਚਨ ਜੀ, ਇਹ ਨਾਨਕ ਜੀਆਂ ਨਾਲ ਵੱਜੂਗੀ। ਤੇ ਗੁਰਮੁਖੋ ਕਿੰਨਾ ਕੁ ਆਨੰਦ ਆ ਇਹ ਤੁਸੀਂ ਅੱਜ ਤੇ ਚਲੋ ਬੜਾ ਸੁਖਾਲਾ ਵਾ, ਬੜੇ ਸੰਗੀਤ ਧਨੀ ਬੈਠੇ ਆ, ਤੁਸੀਂ ਗੂਗਲ ਤੇ ਜਾਓ, ਰਬਾਬ ਭਰਿਓ ਤੇ ਇਹਦੀ ਧੁਨ ਸੁਣ ਕੇ ਵੇਖਿਓ ਤੇ ਮਨ ਜਿਹੜਾ ਆਨੰਦ ਵਿੱਚ ਆ ਜਾਂਦਾ। ਪਖਾਵਜ ਜੋੜੀ ਇਤਿਆਦਿਕ, ਤਾਲ ਭਾਵ ਛੈਣੇ ਇਤਿਆਦਿਕ, ਘੁੰਗਰੂ ਪੈਰਾਂ 'ਚ ਬੰਨਣ ਵਾਲੇ।
ਅਨਹਦ ਸ਼ਬਦ ਵਜਾਵੈ, ਇਹ ਤੇ ਵਜਾਉਣੇ ਪੈਂਦੇ ਆ ਗੁਰਮੁਖੋ, ਰਬਾਬ ਵਜਾਉਣੀ ਪਊਗੀ ਹੱਥਾਂ ਨਾਲ, ਤਾਲ ਢੋਲ ਇਤਿਆਦਿਕ ਹੱਥਾਂ ਨਾਲ ਵੱਜਦੇ ਆ, ਛੈਣੇ ਹੱਥਾਂ ਨਾਲ ਵੱਜਣਗੇ, ਘੁੰਗਰੂ ਪੈਰਾਂ 'ਚ ਪਾ ਕੇ ਪੈਰ ਹਿਲਾਉਣੇ ਪੈਣਗੇ ਤੇ ਫੇਰ ਗੁਰਮੁਖੋ ਵੱਜਣਗੇ। ਗੁਰਮੁਖ ਜਨਾਂ ਦੇ ਅੰਦਰ ਅਨਹਦ ਸ਼ਬਦ ਵਜਾਵੈ, ਸੁਤੇ ਸਿੱਧੀ ਗੁਰਮੁਖੋ ਇਹਨਾਂ ਦਾ ਰਸ ਬਣਿਆ ਰਹਿੰਦਾ, ਉਹਨਾਂ ਨੂੰ ਵਜਾਉਣ ਦੀ ਲੋੜ ਨਹੀਂ ਪੈਂਦੀ। ਇਸੇ ਨੂੰ ਪਿਛਲੇ ਦਿਨੀ ਵੀ ਬੇਨਤੀ ਕੀਤੀ ਸੀ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆਂ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਪੰਚ ਸ਼ਬਦ ਗੁਰਮੁਖੋ ਸੁਤੇ ਸਿੱਧ ਵਜਾਉਣ ਦੀ ਲੋੜ ਨਹੀਂ ਪੈਂਦੀ ਹੈ, ਕਿਸੇ ਨੂੰ ਸੱਦਣ ਦੀ ਲੋੜ ਨਹੀਂ ਪੈਂਦੀ ਵੀ ਤੁਸੀਂ ਇਹ ਸਾਜ਼ ਵਜਾਓ, ਨਾ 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 ਨਾ। ਅਕਾਲ ਪੁਰਖ waheguru ਜੀ ਦੇ ਗੁਣ ਗਾਉਣ ਦੀ ਦੇਰ ਸੀ, ਇਹ ਰਸਤੇ ਖੁਦ ਬ ਖੁਦ ਅੰਦਰ ਪ੍ਰਗਟ ਹੋ ਗਿਆ ਜੀ। ਜਿਵੇਂ ਦੁਨਿਆਵੀ ਸਾਜ਼ਾਂ ਨੂੰ ਸੁਣ ਕੇ ਦੁਨਿਆਵੀ ਮਨੁੱਖ ਥਿਰਕਦਾ, ਇਸੇ ਤਰ੍ਹਾਂ ਅਕਾਲ ਪੁਰਖ waheguru ਜੀ ਦੇ ਗੁਣ ਗਾਉਣ ਵਾਲੇ ਕੰਨਾਂ ਦੇ ਵਿੱਚ ਉਹਦਾ ਨਾਮ ਪਿਆ ਨਹੀਂ ਤੇ ਮਨ ਉਸੇ ਸਮੇਂ ਮਸਤ ਹੋ ਜਾਂਦਾ, ਉਸੇ ਸਮੇਂ ਗੁਰਮੁਖੋ ਆਨੰਦ ਵਿੱਚ ਆ ਜਾਂਦਾ। ਬਾਣੀ ਪੜ੍ਹਿਓ ਤੇ ਬਾਪੂ ਨੇ ਬਾਣੀ ਅੰਦਰ ਫਰਮਾਨ ਕੀਤਾ, ਜਹ ਕੀਰਤਨ ਤੇਰਾ ਸਾਧੂ ਗਾਵੈ ਤਹ ਮੇਰਾ ਮਨ ਲਾਗੈ। ਅਕਾਲ ਪੁਰਖ waheguru ਜੀ ਵੀ ਖੁਦ ਕਹਿੰਦੇ ਆ, ਕਹਿੰਦੇ ਮੈਂ ਬੈਕੁੰਠ ਛੱਡ ਕੇ ਤੁਰਿਆ ਹੁੰਨਾ, ਜਦੋਂ ਕੋਈ ਬੈਠ ਕੇ ਪ੍ਰਮਾਤਮਾ ਦੇ ਗੁਣ ਗਾਉਂਦਾ, ਮੈਂ ਗੁਣ ਸੁਣਨ ਵਾਸਤੇ ਆਉਂਦਾ। ਇੰਨੀ ਗੁਰਮੁਖੋ ਪ੍ਰੇਮਾ ਭਗਤੀ ਹੋਵੇ ਤੇ ਫਿਰ ਇਹਨਾਂ ਦੁਨਿਆਵੀ ਸਾਜ਼ਾਂ ਦੀ ਲੋੜ ਨਹੀਂ, ਸੁਤੇ ਸਿੱਧ ਅੰਦਰ ਰਸ ਬਣਿਆ ਰਹਿੰਦਾ। ਤੇ ਇਹ ਬਾਪੂ ਨੇ ਬਾਣੀ ਅੰਦਰ ਇਉਂ ਵੀ ਦਰਜ ਕੀਤਾ, ਬਾਣੀ ਉਚਰੈ ਸਾਧ ਜਨ ਅਮਿਓ ਚੱਲਹਿ ਝਰਣੇ। ਕਹਿੰਦੇ ਜਿਵੇਂ ਪਹਾੜਾਂ ਤੋਂ ਪੱਥਰਾਂ ਦਾ ਸੀਨਾ ਪਾੜ ਗੁਰਮੁਖੋ ਇੱਕ ਸੁਤੇ ਸਿੱਧ ਚੱਲ ਪੈਂਦਾ ਨਾ ਪਹਾੜਾ, ਗੁਰਮੁਖ ਜਨਾਂ ਦੇ ਅੰਦਰੋਂ ਗੁਰਮੁਖੋ ਇਉਂ ਅਮਿਓ ਚੱਲੈ ਝਰਨੇ, ਅੰਮ੍ਰਿਤ ਦੇ ਝਰਨੇ ਵਗ ਪੈਂਦੇ ਆ ਗੁਰਮੁਖੋ। ਸੁਣਨ ਦੀ ਦੇਰ ਆਨੰਦ ਹੀ ਆਨੰਦ ਆ। ਆਪਾਂ ਪੰਜ ਦਸ ਮਿੰਟ ਬੈਠਾਂਗੇ, ਫਿਰ ਆਪਣਾ ਮਨੂਆ ਕਹਿੰਦਾ ਹੁਣ ਆਪਾਂ ਚੱਲੀਏ, ਆਪਾਂ ਨੂੰ ਆਨੰਦ ਨਹੀਂ ਆਉਂਦਾ ਹੈ। ਗੁਰਮੁਖ ਜਨ ਆਨੰਦ ਵਿੱਚ ਅੱਠੇ ਪਹਿਰ ਉਹਦੇ ਚਰਨਾਂ ਦੇ ਵਿੱਚ ਸੁਰਤ ਜੋੜੀ ਰੱਖਦੇ ਆ। ਸੁੱਤਿਆਂ ਹਰਿ ਆਰਾਧੀਐ, ਉੱਠਦਿਆਂ ਵੀ ਵਾਹੁ ਕਰੇਨ। ਸਾਡੇ ਅੰਦਰ ਨਹੀਂ ਅਜੇ ਗੁਰਮੁਖੋ ਇਹ ਹੈ। ਕਿਉਂ ਨਹੀਂ ਹੈ? ਕਿਉਂਕਿ ਆਪਾਂ ਯਤਨ ਨਹੀਂ ਕਰ ਰਹੇ। ਅਸੀਂ ਜੀ ਅਨਪੜ੍ਹ ਹਾਂ ਤੇ ਗੁਰਮੁਖੋ ਫੋਨ ਅਸੀਂ ਦੋ ਦੋ ਤਿੰਨ ਤਿੰਨ ਲੱਖ ਦੇ ਜੇਬ ਵਿੱਚ ਪਾਏ ਹੋਏ ਆ, ਜੇ ਅਸੀਂ ਅਨਪੜ੍ਹ ਹਾਂ। ਉਹ ਕਿਵੇਂ ਚ ਬਈ ਇਹਦੀ ਫਿਰ ਲੋੜ ਸੀ, ਸਿੱਖ ਲਿਆ। ਗੁਰਮੁਖੋ ਉੱਥੇ ਲੋੜ ਸੀ, ਸਿੱਖ ਲਿਆ। ਬਾਣੀ ਦੀ ਸਾਨੂੰ ਲੋੜ ਨਹੀਂ, ਇਹਦਾ ਮਤਲਬ ਆ ਪਰਮਾਤਮਾ ਦੇ ਗੁਣਾਂ ਦੀ ਸਾਨੂੰ ਲੋੜ ਹੀ ਨਹੀਂ ਹੈ, ਤਾਂਹੀਓ ਨਹੀਂ ਸਿੱਖ ਰਹੇ, ਨਹੀਂ ਸਿੱਖ ਲੈਂਦੇ ਅਸੀਂ ਵੀ। ਉਹ ਗੁਰਮੁਖੋ ਇਸ ਪਾਸੇ ਨੂੰ ਤੁਰੋ, ਇਹ ਬੜਾ ਆਨੰਦਮਈ ਖਜ਼ਾਨਾ, ਇਹ ਤੇ ਇੰਨਾ ਮਿੱਠਾ ਖਜ਼ਾਨਾ, ਕਹੋ ਕਬੀਰ ਗੂੰਗਾ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ, ਤੇ ਇੰਨਾ ਆਨੰਦਮਈ ਆ। ਪਰ ਨਹੀਂ ਤੁਰਨਾ ਜੀ ਅਸੀਂ, ਸਾਨੂੰ ਇਸ ਪਾਸੇ ਟਿਕਾ ਹੀ ਨਹੀਂ ਹੈ। ਆਓ ਆਪਾਂ ਵੀ ਆਪਣੇ ਅੰਦਰੋਂ ਉਸ ਨਿਰੰਕਾਰ ਜੀਆਂ ਦੇ ਸ਼ਬਦ ਨੂੰ ਪ੍ਰਗਟ ਕਰੀਏ। ਹੁਣ ਆਏ ਅੰਦਰੋਂ ਹੀ ਆ ਗੁਰਮੁਖੋ, ਬਾਹਰੋਂ ਨਹੀਂ। ਬਾਹਰ ਦੀਆਂ ਉਦਾਹਰਣਾਂ ਬਾਪੂ ਦੇ ਰਹੇ, ਜਿਵੇਂ ਤੁਸੀਂ ਬਾਹਰ ਇਹਨਾਂ ਸਾਜ਼ਾਂ ਨੂੰ ਸੁਣ ਕੇ ਤੁਹਾਡਾ ਸਰੀਰ ਮਸਤ ਹੁੰਦਾ ਨਾ, ਨੱਚਣ ਨੂੰ ਜੀ ਕਰਦਾ, ਉਹ ਭਾਈ ਜਿਨ੍ਹਾਂ ਦੇ ਅੰਦਰ ਹੀ ਇਹ ਸੁਤੇ ਸਿੱਧ ਵੱਜ ਰਹੇ ਆ, ਉਹਨਾਂ ਦਾ ਮਨ ਕੈਸਾ ਹੋਊ, ਉਹਨਾਂ ਦਾ ਜੀਵਨ ਕੈਸਾ, ਉਹਨਾਂ ਦਾ ਜੀਵਨ ਫਿਰ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਜੀ, ਭਾਈ ਸਾਹਿਬ ਭਾਈ ਤਾਰੂ ਸਿੰਘ ਜੀ, ਸੱਤ ਤੇ ਨੌ ਸਾਲ ਦੀਆਂ ਜਿੰਦਾਂ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਇਦਾਂ ਦਾ ਫਿਰ ਉਹਨਾਂ ਦਾ ਜੀਵਨ ਹੁੰਦਾ ਜਿਨ੍ਹਾਂ ਦੇ ਅੰਦਰ ਇਹ ਚੱਲ ਪੈਂਦਾ ਹੈ। ਸੋ ਜਿੱਦਾਂ ਮੇਰੇ ਮਾਲਕ ਨੇ ਸਮਾਂ ਔਰ ਸਵਾਸ ਵਰਸ਼ ਆਪ ਜੀ ਦੇ ਚਰਨਾਂ ਚ ਅਗਲੇਰੀਆਂ ਬੇਨਤੀਆਂ, ਇਹ ਇਸ ਪਾਵਨ ਪਵਿੱਤਰ ਸ਼ਬਦ ਦਾ ਰਹਾਉ ਦਾ ਬੰਦ ਆਨੰਦ ਚਾਹੀਦਾ ਤੇ ਗੁਰਮੁਖੋ ਆਨੰਦ ਦੇ ਘਰ ਤੱਕ ਪਹੁੰਚਣਾ ਪੈਣਾ ਵਾ। ਤੇ ਸਾਡੇ ਸਤਿਗੁਰਾਂ ਦੇ ਚਰਨਾਂ 'ਚ ਇੰਨਾ ਆਨੰਦ ਆ ਜਿਹਨੂੰ ਬਾਪੂ ਕਬੀਰ ਸਾਹਿਬ ਕਹਿੰਦੇ ਦੱਸਿਆ ਹੀ ਨਹੀਂ ਜਾ ਸਕਦਾ। ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ, ਕੋਈ ਅਨੁਮਾਨ ਨਹੀਂ ਕਹਿੰਦੇ। ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ, ਉਹ ਕਹਿਣ ਵਾਲੀ ਤੇ ਗੱਲ ਹੀ ਨਹੀਂ ਹੈ, ਤੁਸੀਂ ਮਾਣੋ ਹੰਢਾਓ ਤੇ ਸਹੀ। ਜਿਸ ਦਿਨ ਆਪਾਂ ਗੁਰੂ ਕਾ ਬਚਨ ਮੰਨ ਕੇ ਇਸ ਪਾਸੇ ਨੂੰ ਤੁਰਾਂਗੇ, ਫਿਰ ਭਾਈ ਉਸ ਦਿਨ ਸਾਡਾ ਲੋਕ ਸੁਖੀਏ, ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਉਹਨਾਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਆਓ ਰਲ ਮਿਲ ਕੇ ਆਨੰਦ ਸਾਹਿਬ ਦੀ ਬਾਣੀ ਦਾ ਪਾਠ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ, ਪਿਆਰ ਅਦਬ ਸਿਰ ਫਤਿਹ ਗਜਾਓ। ਆਖੋ ਜੀ waheguru ਜੀ ਕਾ khalsa, waheguru ਜੀ ਕੀ ਫਤਿਹ। ਧੰਨ waheguru ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ, ਆਨੰਦ ਏਕੋ ਓੰਕਾਰ ਸਤਿਗੁਰ ਪ੍ਰਸਾਦ।